ਜਸੁਦਾ ਬਾਚ ਗੋਪਿਨ ਸੋ। ਯਸ਼ੋਦਾ ਨੇ ਗੋਪੀਆਂ ਨੂੰ ਕਿਹਾ। ਸਵਈਆ ਮਾਤ ਖਿਜੀ ਉਨ ਗੋਪਨ ਕੋ, ਤੁਮ ਕਿਉ ਸੁਤ ਮੋਹਿ ਖਿਜਾਵਤ ਹੋ ਰੀ। ਮਾਤਾ ਯਸ਼ੋਦਾ ਉਹਨਾਂ ਨਾਲ ਗੁੱਸੇ ਹੋਈ ਅਤੇ ਕਹਿਣ ਲੱਗੀ, ਕਿਉਂ ਨੀ ਤੁਸੀਂ ਮੇਰੇ ਪੁੱਤਰ ਨੂੰ ਕਿਉਂ ਖਿਜਾਂਦੀਆਂ ਹੋ? ਬੋਲਤ ਹੋ ਆਪਣੇ ਮੁਖ ਤੇ, ਹਮਰੇ ਧਨ ਹੈ ਦਧ ਦਾਮ ਸੋ ਗੌਰੀ। ਉਲਟਾ ਆ ਕੇ ਮੂੰਹੋਂ ਬੋਲਦੀਆਂ ਹੋ, ਉਲਾਂਭਾ ਦਿੰਦੀਆਂ ਹੋ, ਮੇਰੇ ਘਰ ਵਿੱਚ ਦੁੱਧ ਦਹੀਂ ਧਨ ਧਾਨ ਅਤੇ ਗਊਆਂ ਸਭ ਕੁਝ ਹੈ। ਮੂੜ ਅਹੀਰ ਨ ਜਾਣਤ ਹੈ, ਵੱਡ ਬੋਲਤ ਹੋ ਸੋ ਰਹੋ ਤੁਮ ਠੌਰੀ। ਮੂਰਖ ਗਵਾਲਣੋ ਕੁਝ ਜਾਣਦੀਆਂ ਹੋ, ਕਾਨ੍ਹਾ ਨੂੰ ਕਿਸ ਗੱਲ ਦੀ ਪਰਵਾਹ ਹੈ? ਬਹੁਤ ਬੋਲਦੀਆਂ ਹੋ, ਆਪਣੇ ਠਿਕਾਣੇ ਤੁਸੀਂ ਟਿਕਿਆ ਰਹੋ। ਕਾਨੇ ਸਾਧ ਬਿਨਾ ਅਪਰਾਧੈ, ਬੋਲਹਿੰਗੀ ਜੋ ਭਈ ਕਛ ਬੌਰੀ। ਮੇਰਾ ਕਾਨਾ ਤਾਂ ਸਾਧ ਸੁਭਾਅ ਵਾਲਾ ਹੈ, ਬਿਨਾਂ ਅਪਰਾਧ ਦੇ ਹੈ, ਉਸ ਬਾਰੇ ਜੋ ਕੁਝ ਵੀ ਕਹੇਗੀ ਉਹ ਬਾਵਲੀ ਹੋਵੇਗੀ। ਦੋਹਰਾ ਬਿਨਤੀ ਕੈ ਯਸੁਦਾ ਤਬੈ ਦੋਊ ਦੇ ਮਿਲਾਏ। ਯਸ਼ੋਦਾ ਨੇ ਬੇਨਤੀ ਕਰਕੇ ਉਹਨਾਂ ਦੋਹਾਂ ਨੂੰ ਮਨਾ ਲਿਆ। ਕਾਨੈ ਬਿਗਾਰੈ ਸੇਰ ਦਧ, ਲੇਹੁ ਮਨ ਕੋ ਤੁਮ ਆਏ। ਅਤੇ ਕਿਹਾ ਕਿ ਅੱਗੋਂ ਕਾਨਾ ਜੇਕਰ ਤੁਹਾਡਾ ਸੇਰ ਦੁੱਧ ਦਹੀਂ ਵਿਗਾੜੇ ਤਾਂ ਤੁਸੀਂ ਮੇਰੇ ਕੋਲੋਂ ਮਣ ਜਿੰਨਾ ਲੈ ਜਾਣਾ। ਗੋਪੀ ਬਾਚ ਯਸ਼ੋਦਾ ਸੋ। ਗੋਪੀਆਂ ਨੇ ਯਸ਼ੋਦਾ ਨੂੰ ਕਿਹਾ। ਦੋਹਰਾ ਤਬ ਗੋਪੀ ਮਿਲ ਯੋ ਕਹੀ, ਮੋਹਨ ਜੀਵੈ ਤੋਹੇ। ਤਦ ਗੋਪੀਆਂ ਨੇ ਯਸ਼ੋਦਾ ਨੂੰ ਮਿਲ ਕੇ ਇੰਜ ਕਿਹਾ, ਤੇਰਾ ਮੋਹਨ ਜੀਵੇ। ਯਾਹੇ ਦੇਹ ਹਮ ਖਾਨ ਦਧ, ਸਭ ਮਨ ਕਰੇ ਨਾ ਕਰੋਹੇ। ਅਸੀਂ ਸਾਰੀਆਂ ਇਸ ਨੂੰ ਦੇਹੀ ਖਾਣ ਨੂੰ ਦੇਵਾਂਗੀਆਂ ਅਤੇ ਮਨ ਵਿੱਚ ਗੁੱਸਾ ਨਹੀਂ ਕਰਾਂਗੀਆਂ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨ ਅਵਤਾਰੇ ਮਾਖਨ ਚੁਰਾਬੈ ਵਰਣਨ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦੇ ਕ੍ਰਿਸ਼ਨਾ ਅਵਤਾਰ ਦਾ ਮੱਖਣ ਚੋਰੀ ਕਰਨ ਵਾਲੇ ਪ੍ਰਸੰਗ ਦੀ ਸਮਾਪਤੀ। ਅਥ ਯਸ਼ੋਦਾ ਕੋ ਵਿਸਵ ਸਾਰੀ ਮੁਖ ਪਸਾਰ ਦਿਖੈਬੋ। ਹੁਣ ਯਸ਼ੋਦਾ ਨੂੰ ਮੁਖ ਪਸਾਰ ਕੇ ਸਾਰਾ ਵਿਸ਼ਵ ਦਿਖਾਣਾ। ਸਵਈਆ ਗੋਪੀ ਗਈ ਆਪਣੇ ਗ੍ਰਹਿ ਮੈਂ, ਤਬ ਤੇ ਹਰ ਜੀ ਇੱਕ ਖੇਲ ਮਚਾਈ। ਉਲਾਂਭਾ ਲੈ ਕੇ ਆਈ ਗੋਪੀ ਆਪਣੇ ਘਰ ਨੂੰ ਚਲੀ ਗਈ। ਤਦੋਂ ਸ਼੍ਰੀ ਕ੍ਰਿਸ਼ਨ ਨੇ ਇੱਕ ਕੌਤਕ ਰਚਿਆ। ਸੰਗ ਲਿਓ ਆਪਣੇ ਮੁਸਲੀ, ਧਰ ਦੇਖਤ ਤਾਂ ਮਿਟਿਆ ਇਨ ਖਾਈ।
ਆਪਣੇ ਨਾਲ ਬਲਭੱਦਰ ਨੂੰ ਲੈ ਲਿਆ। ਉਸ ਦੇ ਦੇਖਦਿਆਂ ਸ਼੍ਰੀ ਕ੍ਰਿਸ਼ਨ ਨੇ ਮਿੱਟੀ ਖਾ ਲਈ। ਭੋਜਨ ਖਾਨੈ ਕੋ ਤਜ ਖੇਲੈ, ਸੋ ਗਵਾਰ ਚਲੇ ਘਰ ਕੋ ਸਭ ਧਾਈ। ਜਦੋਂ ਖੇਲ ਛੱਡ ਕੇ ਗਵਾਲ ਬਾਲਕ ਭੋਜਨ ਕਰਨ ਲਈ ਘਰਾਂ ਨੂੰ ਭੱਜ ਤੁਰੇ। ਜਾਏ ਹਲੀ ਸੋ ਕਹਿਓ ਯਸ਼ੋਦਾ, ਪੈ ਬਾਤ ਵਹੈ ਤਿਨ ਖੋਲ ਸੁਨਾਈ। ਤਦੋਂ ਬਲਭੱਦਰ ਨੇ ਜਾ ਕੇ ਯਸ਼ੋਦਾ ਨੂੰ ਮਿੱਟੀ ਖਾਣ ਵਾਲੀ ਗੱਲ ਖੋਲ ਕੇ ਦੱਸ ਦਿੱਤੀ। ਮਾਤ ਗਹਿਓ ਰਿਸ ਕੈ ਸੁਤ ਕੋ, ਤਬ ਲੈ ਛਿਟਿਆ ਤਨ ਤਾਹੇ ਪਰਹਾਰਿਓ। ਮਾਤਾ ਨੇ ਗੁੱਸੇ ਨਾਲ ਪੁੱਤਰ ਨੂੰ ਫੜ ਲਿਆ ਅਤੇ ਛਮਕ ਲੈ ਕੇ ਉਸ ਦੇ ਸਰੀਰ ਉੱਤੇ ਜੜ ਦਿੱਤੀ। ਤੋ ਮਨ ਮੱਧ ਡਰਿਓ ਹਰ ਜੀ, ਯਸ਼ੋਦਾ ਯਸ਼ੋਦਾ ਕਰ ਕੈ ਜੋ ਪੁਕਾਰਿਓ। ਤਦ ਸ਼੍ਰੀ ਕ੍ਰਿਸ਼ਨ ਮਨ ਵਿੱਚ ਬਹੁਤ ਡਰ ਗਿਆ ਅਤੇ ਯਸ਼ੋਦਾ ਯਸ਼ੋਦਾ ਕਹਿ ਕੇ ਕੂਕਣ ਲੱਗਾ। ਦੇਖੋ ਆਏ ਸਭੈ ਮੂੰਹ ਕੋ, ਮੁਖ ਮਾਤ ਕਹਿਓ ਤਬ ਤਾਤ ਪਸਾਰਿਓ। ਸਾਰੇ ਆ ਕੇ ਮੇਰਾ ਮੂੰਹ ਵੇਖ ਲਵੋ। ਮਾਤਾ ਦੇ ਕਹਿਣ ਤੇ ਤਦ ਪੁੱਤਰ ਨੇ ਮੂੰਹ ਖੋਲ ਦਿੱਤਾ। ਸਿਆਮ ਕਹੈ ਤਿਨ ਆਨਨ ਮੈਂ, ਸਭ ਹੀ ਧਰ ਮੂਰਤ ਵਿਸਵ ਦਿਖਾਰਿਓ। ਕਵੀ ਸ਼ਿਆਮ ਕਹਿੰਦੇ ਹਨ, ਉਸਨੇ ਆਪਣੇ ਮੂੰਹ ਵਿੱਚ ਸਾਰੇ ਵਿਸ਼ਵ ਨੂੰ ਮੂਰਤੀਮਾਨ ਕਰਕੇ ਵਿਖਾ ਦਿੱਤਾ। ਸਿੰਧ ਧਰਾਤਲ ਔ ਧਰਨੀ, ਸਭ ਥਾਂ ਬਲ ਕੋ ਪੁਰ ਆਓ ਪੁਰ ਨਾਗਨ। ਸਮੁੰਦਰ, ਪਰਬਤ, ਧਰਤੀ, ਪਾਤਾਲ ਅਤੇ ਨਾਗਲੋਕ ਦੀਆਂ ਸਾਰੀਆਂ ਥਾਵਾਂ ਮੂੰਹ ਵਿੱਚ ਵਿਖਾ ਦਿੱਤੀਆਂ। ਔਰ ਸਭੈ ਨਿਰਖੇ ਤਿਹ ਮੈਂ, ਪੁਰ ਵੇਦ ਪੜੈ ਬ੍ਰਹਮਾ ਗਣਿਤਾ ਗਨ। ਅਤੇ ਹੋਰ ਵੀ ਸਭ ਕੁਝ ਉਸ ਵਿੱਚ ਵੇਖ ਲਿਆ ਅਤੇ ਵੇਦਾਂ ਨੂੰ ਪੜ੍ਹਦਿਆਂ ਬ੍ਰਹਮਾ ਨੂੰ ਵੀ ਵੇਖ ਲਿਆ। ਰਿੱਧ ਓ ਸਿੱਧ ਓ ਆਪਣੇ ਦੇਖ ਕੈ, ਜਾਨ ਅਭੇਵ ਲੱਗੀ ਪੱਗ ਲਾਗਣ। ਰਿੱਧੀਆਂ ਅਤੇ ਸਿੱਧੀਆਂ ਅਤੇ ਆਪਣੇ ਆਪ ਨੂੰ ਵੀ ਮੂੰਹ ਵਿੱਚ ਵੇਖ ਕੇ ਸ਼੍ਰੀ ਕ੍ਰਿਸ਼ਨ ਨੂੰ ਪਰਮਾਤਮਾ ਸਮਝ ਕੇ ਯਸ਼ੋਦਾ ਪੈਰੀ ਆ ਲੱਗੀ। ਸਿਆਮ ਕਹੈ ਤਿਨ ਚੱਛਨ ਸੋ, ਸਭ ਦੇਖ ਲਿਓ ਜੋ ਵੱਡੀ ਵੱਡ ਭਾਗਨ। ਸਿਆਮ ਕਵੀ ਕਹਿੰਦੇ ਹਨ ਕਿ ਯਸ਼ੋਦਾ ਨੇ ਅੱਖਾਂ ਨਾਲ ਸਭ ਕੁਝ ਵੇਖ ਲਿਆ। ਸੱਚਮੁੱਚ ਉਹ ਵੱਡਿਆਂ ਭਾਗਾਂ ਵਾਲੀ ਹੈ। ਦੋਹਰਾ। ਜੇਰਜ ਸੇਤਜ ਉਤਭੁਜਾ, ਦੇਖੇ ਤਿਨ ਤਹਿ ਜਾਏ। ਜੇਰ ਤੋਂ ਜਨਮੇ, ਮੁੜਕੇ ਤੋਂ ਪੈਦਾ ਹੋਣ ਵਾਲੇ ਅਤੇ ਧਰਤੀ ਤੋਂ ਨਿਕਲਣ ਵਾਲੇ ਜੀਵ ਜੰਤੂਆਂ ਅਤੇ ਵਸਤੂਆਂ ਨੂੰ ਯਸ਼ੋਦਾ ਨੇ ਉਸ ਥਾਂ ਮੂੰਹ ਵਿੱਚ ਵੇਖ ਲਿਆ। ਪੁੱਤਰ ਭਾਵ ਕੋ ਦੂਰ ਕਰ, ਪਾਇਨ ਲਾਗੀ ਧਾਏ।
ਫਲਸਰੂਪ ਪੁੱਤਰ ਭਾਵ ਨੂੰ ਛੱਡ ਕੇ ਪੈਰਾਂ ਉੱਤੇ ਜਾ ਪਈ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾ ਅਵਤਾਰੇ ਮਾਤ ਯਸ਼ੋਦਾ ਕੋ ਮੁਖ ਪਸਾਰ ਵਿਸ਼ਵ ਰੂਪ ਦਿਖੈਬੋ। ਇੱਥੇ ਬਚਿੱਤਰ ਨਾਟਕ ਗ੍ਰੰਥ ਦੇ ਕ੍ਰਿਸ਼ਨਾ ਅਵਤਾਰ ਦੇ ਮਾਤਾ ਯਸ਼ੋਦਾ ਨੂੰ ਮੂੰਹ ਪਸਾਰ ਕੇ ਵਿਸ਼ਵ ਰੂਪ ਦਿਖਾਉਣ ਦੇ ਵਰਣਨ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।